ਪਾਤਰ ਸਾਹਿਬ, ਜਿਵੇਂ ਕਿਸਾਨੀ ਸੰਘਰਸ਼ ਦੇ ਦੌਰਾਨ ਤੁਸੀਂ ਵੀ ਰੋਸ ਵਜੋਂ ਆਪਣਾ ਸਨਮਾਨ ਹੈ ਜਿਹੜਾ ਉਹ ਵਾਪਸ ਕੀਤਾ ਔਰ ਤੁਸੀਂ ਕਿਸਾਨਾਂ ਦੇ ਹੱਕ 'ਚ ਬਹੁਤ ਵਧੀਆ ਲਿਖਿਆ ਵੀ ਔਰ ਬਹੁਤ ਜ਼ਿਆਦਾ ਵਾਇਰਲ ਵੀ ਹੋਇਆ। ਜਦੋਂ ਕੋਈ ਵੀ ਸੰਘਰਸ਼ ਚੱਲਦਾ ਹੈ, ਕਿਤੇ ਵੀ ਚੱਲਦਾ ਹੋਵੇ, ਚਾਹੇ ਉਹ ਪੰਜਾਬ ਦੀ ਧਰਤੀ ਜਾਂ ਹਿੰਦੁਸਤਾਨ ਦੀ, ਉਦੋਂ ਸਾਹਿਤ ਦਾ ਬੜਾ ਵੱਡਾ ਰੋਲ ਹੁੰਦਾ ਹੈ, ਕਲਮਾਂ ਦਾ ਬਹੁਤ ਵੱਡਾ ਰੋਲ ਹੁੰਦਾ ਹੈ। ਪਰ ਇਸ ਵਾਰੀ ਕਿਸਾਨਾਂ ਦੇ ਪੱਖ 'ਚ ਬਹੁਤ ਸਾਰੀਆਂ ਕਲਮਾਂ ਨਵੀਆਂ ਵੀ ਲਿਖਦੇ ਰਹੇ ਸਾਰੇ ਕੁਝ, ਪਰ ਜਿਸ ਪੱਧਰ 'ਤੇ ਸਾਹਿਤ ਲਿਖਿਆ ਜਾਣਾ ਚਾਹੀਦਾ ਸੀ ਜਾਂ ਜਿਹੜੇ ਵੱਡੇ ਲੇਖਕ ਨੇ, ਉਸ ਪੱਧਰ 'ਤੇ ਆ ਨਹੀਂ ਪਾਇਆ ਸਾਹਮਣੇ। ਇਹਦਾ ਕੀ ਕਾਰਨ ਸਮਝਦੇ ਹੋ ਤੁਸੀਂ?
ਹਾਂ, ਇਸ ਤਰ੍ਹਾਂ ਕੁਛ ਕੁਛ ਯਤਨ ਤਾਂ ਹੋਏ ਆ। ਇੱਕ ਪਿੱਛੇ ਜਿਹੇ ਕਿਤਾਬ ਵੀ ਆਈ ਜਿੱਥੇ ਉਹਨਾਂ ਨੇ ਕੋਈ ਲਗਭਗ ਪੰਜਾਹ ਸੱਠ ਕਵੀਆਂ ਦੀਆਂ ਕਵਿਤਾਵਾਂ ਇਕੱਠੀਆਂ ਕਰਕੇ ਇੱਕ ਕਿਤਾਬ, ਕਿਸਾਨੀ ਵਾਲੇ ਦੋ ਕਿਤਾਬਾਂ ਇੱਦਾਂ ਦੀਆਂ ਆਈਆਂ ਜਿੱਥੇ ਉਹਨਾਂ ਨੇ ਉਹ ਉਸ ਚੀਜ਼ ਨੂੰ ਮਤਲਬ ਛਾਪਿਆ ਗਿਆ।
ਹੂੰ ਕਿਸਾਨੀ ਨਾਲ ਸੰਬੰਧਿਤ। ਹੂੰ ਹੂੰ ਹੂੰ
ਪਰ ਉਹ ਹੁੰਦਾ ਕਿ ਕਿਹੜੀਆਂ ਚੀਜ਼ਾਂ ਲੋਕਾਂ ਨੂੰ ਛੋਹ ਕੇ ਤੇ ਲੋਕਾਂ ਦੇ ਵਿੱਚ ਪ੍ਰਚਲਿਤ ਹੋ ਜਾਂਦੀਆਂ, ਉਹ ਵੀ ਇੱਕ ਗੱਲ ਹੁੰਦੀ ਹੈ।
ਹੂੰ ਹੂੰ
ਤੇ ਦੂਜੀ ਹੁੰਦੀ ਹੈ ਕਿ ਕਈ ਗੱਲਾਂ ਜਿੱਦਾਂ ਹੁਣ ਮਤਲਬ ਮੇਰੇ ਮਨ 'ਚ ਆ ਕਿ ਜਿਹੜੀ ਆਰਟੀਕਲ ਨੇ ਕਿ ਉਹਨੂੰ ਸਮਝਾਉਣ ਲਈ ਕਿ ਤਿੰਨ ਕਾਨੂੰਨ ਹੈ ਕੀ ਆ, ਹੈ ਨਾ, ਕਿ ਉਹ ਅਖਬਾਰਾਂ 'ਚ ਕੁਝ ਚੀਜ਼ਾਂ ਛਪੀਆਂ, ਹੈ ਨਾ, ਲੇਕਿਨ ਸਾਹਿਤ ਵਿੱਚ ਕੋਈ ਇੱਦਾਂ ਬਹੁਤਾ ਜ਼ਿਆਦਾ ਕੰਮ, ਤੁਹਾਡੀ ਗੱਲ ਸਹੀ ਹੈ ਕਿ ਇੱਦਾਂ ਦਾ ਬਹੁਤਾ ਜ਼ਿਆਦਾ ਕੰਮ ਨਹੀਂ ਹੋਇਆ ਕਿ ਜਿਹੜਾ ਕਿ ਜਿਹੜਾ ਸਾਹਿਤ ਫਿਰ ਲੋਕਾਂ 'ਚ ਜਾ ਕੇ ਲੋਕਾਂ ਨੂੰ ਉਹਨੇ ਮੁਤਾਸਰ ਕੀਤਾ ਹੋਵੇ ਔਰ ਲੋਕ ਉਸ ਉਸ ਸਾਹਿਤ ਕਰਕੇ ਉੱਧਰ ਜੁੜੇ ਹੋਣਗੇ, ਇੱਦਾਂ ਦਾ ਨਹੀਂ ਹੋਇਆ।
ਹੂੰ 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 ਨਵੀਂ ਪਨੀਰੀ ਸਾਹਿਤ ਨਾਲ ਕਿੰਨਾ ਕੁ ਜੁੜ ਰਹੀ ਹੈ?
ਤੇ ਨਵੀਂ ਪੀੜ੍ਹੀ ਕੋਲ ਅਸਲ 'ਚ ਬਹੁਤ ਹੋਰ ਦਿਸ਼ਾਵਾਂ ਨੇ ਜਾਣ ਲਈ, ਹੈ ਨਾ। ਮੰਨ ਲਓ ਜਿੱਦਾਂ ਹੁਣ ਤੁਹਾਡਾ ਮੋਬਾਈਲ ਜਾਂ ਇੰਟਰਨੈਟ ਹੈ, ਕਿੰਨੇ ਮਨੋਰੰਜਨ ਦੇ ਸਾਧਨ ਆ ਗਏ। ਸਾਡੇ ਵੇਲੇ ਸਾਨੂੰ ਕਿਤਾਬ ਇੱਕ ਮਿਲ ਜੇ ਅਤੇ ਅਸੀਂ ਕਹਿਣਾ ਸਾਨੂੰ ਸੁਰਗ ਮਿਲ ਗਿਆ ਵੀ ਹੁਣ ਦੋ ਦਿਨ ਮੈਂ ਇਹ ਨਾਵਲ ਪੜ੍ਹੂੰਗਾ ਅਤੇ ਕਿੰਨਾ। ਸੋ ਇੱਕ ਵਕਤ ਸਮੇਂ ਦਾ ਫਰਕ ਪੈ ਗਿਆ ਕਿ ਉਸ ਵੇਲੇ ਕਿੰਨੇ ਕੁ ਸਾਧਨ ਸੀਗੇ ਅਤੇ ਚਲੋ ਕਿੰਨਾ ਮਤਲਬ ਬੱਚਿਆਂ ਨੂੰ ਮਾਪਿਆਂ ਨਾਲ ਕਿੰਨਾ ਸਮਾਂ ਅਸੀਂ ਜਾਣੀ ਬਹੁਤੀ ਪੰਜਾਬੀ ਅਤੇ ਬਹੁਤੀ ਕਵਿਤਾ ਤਾਂ ਅਸੀਂ ਬੁਝਾਰਤਾਂ 'ਚੋਂ ਸਿੱਖ ਲਈ, ਬੁਝਾਰਤਾਂ ਜਾਂ ਬਾਤਾਂ 'ਚੋਂ। ਸ਼ਾਮ ਨੂੰ ਜਦੋਂ ਬਹਿਣਾ ਛੱਤਾਂ 'ਤੇ ਤਾਂ ਸਾਨੂੰ ਉਹ ਕਿਸੇ ਨੇ ਚੱਲ ਬਾਤ ਪਾ, ਬੁਝਾਰਤ ਪਾ, ਮੈਂ ਬੁੱਝੂੰਗਾ। ਸੋ ਇੱਕ ਤਾਂ ਉਹ ਬੁਝਾਰਤਾਂ ਆਪਣੇ ਆਪ 'ਚ ਬੜੀਆਂ ਕਾਵਿਕ ਹੁੰਦੀਆਂ ਸੀਗੀਆਂ। ਹੁਣ ਜਦੋਂ ਆਪਣੇ ਆਪ 'ਚ ਉਹ ਪੋਇਟਰੀ ਸੀ ਕਿ ਨੀਲੀ ਟੱਲੀ ਚੌਲ ਬੱਧੇ ਦਿਨੇ ਗਵਾਚੇ ਰਾਤੀਂ ਲੱਭੇ। ਹੁਣ ਇਹ ਕਿੰਨੀ ਕਮਾਲ ਦੀ ਗੱਲ ਵੀ ਤਾਰੇ ਆ, ਹੈ ਨਾ, ਵੀ ਉਹ ਬੱਧੇ ਹੋਏ ਸੀ, ਦਿਨੇ ਦਿਸਦੇ ਨੇਗੇ, ਰਾਤ ਨੂੰ ਦਿਨੇ ਗਵਾਚੇ ਰਾਤੀਂ ਲੱਭੇ। ਸੋ ਕਿੰਨੀ ਪੰਜਾਬੀ ਅਸੀਂ ਉਹਨਾਂ, ਕਿੰਨੀ ਪੰਜਾਬੀ ਅਤੇ ਕਿੰਨੀ ਕਵਿਤਾ ਅਸੀਂ ਉੱਥੇ ਹੀ ਸਿੱਖ ਲਈ। ਹੁਣ ਜਿਹੜੇ ਉੱਦਾਂ ਦੇ ਉੱਦਾਂ ਦੇ ਮੌਕੇ ਜਾਣੀ ਮਾਪਿਆਂ ਨੂੰ ਨਹੀਂ ਮਿਲਦੇ, ਪਰ ਫਿਰ ਮੈਂ ਸਮਝਦਾ ਕਿ ਇੱਕ ਉਹ ਤੋਂ ਵੱਡੀ ਕਮਿਊਨਿਟੀ ਵੀ ਖੁੱਲ੍ਹ ਗਈ ਕਿ ਤੁਸੀਂ ਹਾਂ ਸੋਸ਼ਲ ਮੀਡੀਆ ਕਿ ਉਹਦੇ 'ਚ ਤੁਸੀਂ ਤੁਹਾਡਾ ਇੱਕ ਵੱਡਾ ਪਰਿਵਾਰ ਬਣ ਜਾਂਦਾ, ਹੈ ਨਾ, ਕਿ ਤੁਸੀਂ ਕਿਹਨੇ ਕਿਹਨਾਂ ਕਿੱਥੇ ਕਿੱਥੇ ਤੁਹਾਡੇ ਫਰੈਂਡਸ ਕੀ ਕੁਛ ਬਣ ਜਾਂਦਾ ਉਹ ਤੁਹਾਡੀ, ਔਰ ਇੱਕ ਕਾਫੀ ਜਾਣੀ ਸਮਝ ਲਓ ਕਿ ਉਹਦੇ ਵਿੱਚ ਐਕਸਚੇਂਜ ਸ਼ਬਦਾਂ ਦਾ, ਵਿਚਾਰਾਂ ਦਾ ਵਟਾਂਦਰਾ, ਭਾਵਾਂ ਦਾ ਵਟਾਂਦਰਾ ਵੀ ਆ, ਹੈ ਨਾ।
ਹੂੰ ਸੋਸ਼ਲ ਮੀਡੀਆ। ਆਦਾਨ ਪ੍ਰਦਾਨ ਦਾ।
ਪਰ ਉਸ ਗੱਲ ਨੇ ਥੋੜ੍ਹਾ ਜਿਹਾ ਸਹਿਜ ਜਿਹੜਾ ਉਹ ਖੋਹ ਲਿਆ ਕਿ ਕੁਝ ਕਾਹਲੀ ਕਾਹਲੀਪਨ ਆ ਗਿਆ, ਕਾਹਲਾਪਨ ਆ ਗਿਆ, ਜਿਹਦੇ ਕਰਕੇ ਮੈਂ ਸਮਝਦਾ ਕਿ ਉਹਦਾ ਉਹਦਾ ਨੁਕਸਾਨ ਥੋੜ੍ਹਾ ਹੁੰਦਾ ਕਿ ਜਿੱਦਾਂ ਅੱਗੇ ਸੀਗਾ ਕਿ ਇੱਕ ਆਪਾਂ ਤੁਸੀਂ ਲਿਖਦੇ ਹੋ, ਫਿਰ ਉਹਨੂੰ ਫਿਰ ਉਹਨੂੰ ਪੜ੍ਹਦੇ ਹੋ, ਫਿਰ ਕਿਸੇ ਨੂੰ ਸੁਣਾ ਕੇ ਦੇਖਦੇ ਹੋ। ਹੁਣ ਇਹ ਹੈ ਕਿ ਤੁਸੀਂ ਇੱਕ ਚੀਜ਼ ਪਾਈ, ਉਹਦੇ ਬਹੁਤ ਸਾਰੇ ਦਸ ਸੌ ਤੁਹਾਨੂੰ ਲਾਈਕਸ ਕਿੰਨੀਆਂ ਆ ਗਈਆਂ, ਤੁਸੀਂ ਕਹਿੰਦੇ ਬਸ ਗੱਲ ਬਣ ਗਈ, ਹੈ ਨਾ। ਕਿ ਅਸੀਂ ਸੀ ਕਵਿਤਾ ਭੇਜ ਕੇ ਇੱਕ ਫਿਰ ਉਡੀਕਣਾ ਰਸਾਲੇ ਤੋਂ ਚਿੱਠੀ ਆਊਗੀ ਵੀ ਮੈਂ ਛਾਪ ਰਿਹਾ ਕਿ ਨਹੀਂ ਛਾਪ ਰਿਹਾ, ਫਿਰ ਉਹ ਛਪਣੀ, ਫਿਰ ਕਿ ਇੱਕ ਤਬਦੀਲੀ ਆ। ਤਾਂ ਪਰ ਮੈਂ ਸਮਝਦਾ ਕਿ ਜਿਹੜੇ ਜੋ ਵੀ ਕੋਈ ਚੀਜ਼ ਨਵੀਂ ਆਉਂਦੀ ਆ, ਉਹਦੇ ਕੁਛ ਗੁਣ ਔਗੁਣ ਹੁੰਦੇ ਆ।